ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Alfaz punjabi kahaniya channel ਤੇ। ਲੈ ਕੇ ਹਾਜ਼ਰ ਹਾਂ ਆਪਾਂ ਅੱਜ ਦੀ ਕਹਾਣੀ ਸਫੇਦ ਚੁੰਨੀ ਭਾਗ ਪੰਜਵਾਂ। ਇਸ ਕਹਾਣੀ ਨੂੰ ਲਿਖਿਆ ਹੈ ਲੇਖਕ ਗਗਨਪ੍ਰੀਤ ਸੱਪਲ ਜੀ ਨੇ। ਪਾਰੋ ਦੇ ਸਹੁਰੇ ਘਰ ਗੇਟ ਕੋਲ ਆ ਕੇ ਕਾਰ ਖੜ੍ਹੀ ਹੋ ਗਈ। ਸਾਹਿਦ ਦੀ ਮਾਂ ਤੇ ਹੋਰ ਰਿਸ਼ਤੇਦਾਰ ਲਾੜੇ-ਲਾੜੀ ਦੇ ਸਵਾਗਤ ਲਈ ਖੜ੍ਹੇ ਸਨ। ਜਿਵੇਂ ਹੀ ਸਾਹਿਦ ਦੀ ਮਾਂ ਕਾਰ ਦਾ ਦਰਵਾਜ਼ਾ ਖੋਲ੍ਹਣ ਲੱਗੀ ਤਾਂ ਕਾਰ ਦੇ ਸਾਰੇ ਦਰਵਾਜ਼ੇ ਲੌਕ ਸਨ। ਡਰਾਈਵਰ ਨੂੰ ਸ਼ਗਨ ਦੇ ਜੋੜੀ ਨੂੰ ਕਾਰ ਗੱਡੀ ਵਿੱਚੋਂ ਉਤਾਰ ਲਿਆ ਗਿਆ। ਸਾਹਿਦ ਦੀ ਮਾਂ ਨੇ ਸਾਹਿਦ ਤੇ ਪਾਰੋ ਤੋਂ ਪਾਣੀ ਵਾਰਿਆ ਤੇ ਖੁਸ਼ੀਆਂ ਨਾਲ ਜੋੜੇ ਘਰ ਦੇ ਅੰਦਰ ਲੈ ਆਏ। ਵਿਆਹ ਦੀਆਂ ਹੋਰ ਰਸਮਾਂ ਤੋਂ ਬਾਅਦ ਉਹਨਾਂ ਨੂੰ ਆਰਾਮ ਕਰਨ ਲਈ ਕਮਰੇ ਵਿੱਚ ਭੇਜ ਦਿੱਤਾ। ਵਿਆਹ ਦੀ ਪਹਿਲੀ ਨਵੀਂ ਸਵੇਰ ਉਸਨੇ ਸਾਹਿਦ ਨੂੰ ਸ਼ੁਭ ਸਵੇਰ ਚੁੰਮਣ ਦੇ ਕੇ ਆਪ ਚਾਹ ਬਣਾਉਣ ਲਈ ਰਸੋਈ ਵਿੱਚ ਗਈ ਤਾਂ ਪਾਰੋ ਦੀ ਸੱਸ ਪਹਿਲਾਂ ਹੀ ਰਸੋਈ 'ਚ ਸੀ। ਪਾਰੋ ਨੇ ਸੱਸ ਮਾਂ ਨੂੰ ਮੱਥਾ ਟੇਕਿਆ। ਉਹ ਮੁਸਕਰਾਈ, ਪਾਰੋ ਨੂੰ ਸਦਾ ਸੁਹਾਗਣ ਰਹੋ ਦਾ ਅਸ਼ੀਰਵਾਦ ਦਿੱਤਾ ਤੇ ਕਿਹਾ, "ਧੀਏ, ਤੂੰ ਕਮਰੇ ਵਿੱਚ ਜਾ ਤੇ ਸਾਹਿਦ ਨੂੰ ਉਠਾ, ਮੈਂ ਤੁਹਾਡੇ ਲਈ ਚਾਹ ਲੈ ਕੇ ਆਈ।" ਸੱਸ ਮਾਂ ਚਾਹ ਲੈ ਕੇ ਆਈ ਤੇ ਪਾਰੋ ਨੂੰ ਬੋਲੀ, "ਚੌਂਕੇ ਚੜ੍ਹਾਉਣ ਤੋਂ ਪਹਿਲਾਂ ਤੁਹਾਨੂੰ ਕੁੱਲ ਮਾਤਾ ਦੇ ਮੰਦਰ ਮੱਥਾ ਟਿਕਵਾਉਣਾ ਜ਼ਰੂਰੀ ਏ, ਨਾਲੇ ਘਰ ਦੇ ਕੁਝ ਰੀਤੀ-ਰਿਵਾਜ ਵੀ ਤਾਂ ਕਰਨੇ ਨੇ।" ਤੇ ਉਹ ਉਹਨਾਂ ਨੂੰ ਜਲਦੀ ਤਿਆਰ ਹੋਣ ਲਈ ਕਹਿ ਕੇ ਕਮਰੇ 'ਚੋਂ ਬਾਹਰ ਆ ਗਈ। ਥੋੜ੍ਹੇ ਸਮੇਂ ਬਾਅਦ ਪਾਰੋ ਦੇ ਪਾਉਣ ਲਈ ਵਿਸ਼ੇਸ਼ ਕੱਪੜੇ ਕਮਰੇ ਵਿੱਚ ਭੇਜੇ ਗਏ ਤਾਂ ਕਿ ਉਹ ਪਾ ਕੇ ਤਿਆਰ ਹੋ ਜਾਵੇ। ਪਾਰੋ ਨਹਾ ਕੇ ਕਮਰੇ ਵਿੱਚ ਆਉਂਦੀ ਹੈ ਤਾਂ ਸਾਹਿਦ ਨੂੰ ਅਜੀਬ ਜਿਹੇ ਪਹਿਰਾਵੇ ਵਿੱਚ ਵੇਖ ਕੇ ਹਾਸਾ ਨਿਕਲ ਜਾਂਦਾ ਹੈ, ਕਿਉਂਕਿ ਲੂੰਗੀ ਕੁੜਤੇ ਵਿੱਚ ਉਸਨੂੰ ਪਹਿਲੀ ਵਾਰ ਵੇਖਿਆ ਸੀ। ਪਾਰੋ ਜਦੋਂ ਆਪਣੇ ਪਾਉਣ ਵਾਲੇ ਕੱਪੜੇ ਦੇਖਦੀ ਹੈ ਤਾਂ ਪਾਰੋ ਹੈਰਾਨ ਹੋ ਜਾਂਦੀ ਹੈ ਕਿ ਇਹ ਕਿਹੋ ਜਿਹੇ ਕੱਪੜੇ, ਸਾੜੀ, ਬਲਾਊਜ਼ ਤੇ ਪੇਟੀਕੋਟ ਆਦਿ। ਉਹ ਡਰ ਤੇ ਹੈਰਾਨੀ ਦੇ ਭਾਵ ਵਿੱਚ ਸੀ ਕਿ ਉਸਨੂੰ ਇਹ ਕੁਝ ਲਾਉਣਾ ਜਾਂ ਪਾਉਣਾ ਨਹੀਂ ਸੀ ਆਉਂਦਾ। ਉਸਨੂੰ ਕਿਵੇਂ ਲੱਗੇਗੀ, ਸਾੜੀ ਲਾ ਕੇ ਤੁਰਨਾ ਤਾਂ ਬਹੁਤ ਦੂਰ ਦੀ ਗੱਲ ਸੀ। ਪਾਰੋ ਦੇ ਚਿਹਰੇ ਦਾ ਰੰਗ ਹੀ ਉੱਡ ਗਿਆ ਕਿ ਸਾਸੂ ਮਾਂ ਕੀ ਸੋਚੇਗੀ ਕਿ ਕੱਪੜੇ ਪਾਉਣੇ ਵੀ ਨਹੀਂ ਆਉਂਦੇ। ਸਾਹਿਦ ਪਾਰੋ ਦੇ ਚਿਹਰੇ ਨੂੰ ਵੇਖ ਅੰਦਰੋਂ ਮੁਸਕਰਾ ਰਿਹਾ ਸੀ, ਪਰ ਪਾਰੋ ਦੀ ਸਮੱਸਿਆ ਨੂੰ ਸਮਝ ਰਿਹਾ ਸੀ। ਸ਼ਾਇਦ ਉਸਨੇ ਪਹਿਲਾਂ ਹੀ ਕਿਸੇ ਨੂੰ ਕਾਲ ਕਰਕੇ ਇਸਦਾ ਹੱਲ ਕੱਢ ਲਿਆ ਸੀ।
ਉਹ ਪਾਰੋ ਨੂੰ ਉਸਦੇ ਆਉਣ ਦੀ ਉਡੀਕ ਕਰਕੇ ਕਹਿ ਕੇ ਕਮਰੇ 'ਚੋਂ ਬਾਹਰ ਚਲਾ ਗਿਆ। ਪਾਰੋ ਅਜੇ ਕੱਪੜੇ ਵੇਖ ਸੋਚ ਵਿੱਚ ਪਰੇਸ਼ਾਨ ਹੋ ਰਹੀ ਸੀ ਕਿ ਥੋੜ੍ਹੇ ਸਮੇਂ ਵਿੱਚ ਹੀ ਸਾਹਿਦ ਕਮਰੇ ਵਿੱਚ ਆ ਗਿਆ। ਉਸਨੇ ਆਪਣੇ ਹੱਥ ਵਿਚਲੀ ਪੈਕਿੰਗ ਪਾਰੋ ਨੂੰ ਫੜਾ ਦਿੱਤੀ। ਪਾਰੋ ਨੇ ਵੇਖਿਆ ਕਿ ਸਾਸੂ ਮਾਂ ਦੀ ਭੇਜੀ ਸਾੜੀ ਵਾਲੇ ਰੰਗ ਦੀ ਰੈਡੀਮੇਡ ਸਾੜੀ ਸੀ, ਜੋ ਲਗਾਉਣੀ ਬਹੁਤ ਹੀ ਆਸਾਨ ਸੀ। ਸਿਰਫ਼ ਸਾੜੀ ਦਾ ਪੱਲਾ ਮੋਢੇ 'ਤੇ ਰੱਖ ਕੇ ਇੱਕ ਸੇਫਟੀ ਪਿੰਨ ਹੀ ਲਗਾਉਣੀ ਸੀ। ਸਾਹਿਦ ਹੱਸਿਆ ਤੇ ਪਾਰੋ ਨੂੰ ਕਿਹਾ, "ਇਸ ਨੂੰ ਪਾ ਕੇ ਜਲਦੀ ਬਾਹਰ ਆ ਜਾਓ, ਪਹਿਲਾਂ ਹੀ ਆਪਾਂ ਨੂੰ ਦੇਰ ਹੋ ਗਈ ਏ।" ਪਾਰੋ ਖੁਸ਼ ਸੀ ਕਿ ਸਾਹਿਦ ਉਸਦਾ ਕਿੰਨਾ ਧਿਆਨ ਰੱਖਦਾ ਹੈ। ਸਾੜੀ ਲੱਗੀ ਵੇਖ ਕੇ ਸਾਹਿਦ ਦੀ ਮਾਤਾ ਬਹੁਤ ਖੁਸ਼ ਹੋ ਜਾਂਦੀ ਹੈ। ਹੁਣ ਸਾਹਿਦ ਤੇ ਪਾਰੋ ਆਪਣੇ ਮਾਤਾ-ਪਿਤਾ ਜੀ ਨਾਲ ਕੁੱਲ ਦੇਵੀ ਦੇ ਮੰਦਰ ਮੱਥਾ ਟੇਕਣ ਜਾਂਦੇ ਨੇ। ਮੰਦਰ ਮੱਥਾ ਟੇਕਣ ਤੋਂ ਬਾਅਦ ਉਹਨਾਂ ਨੂੰ ਅਸ਼ੀਰਵਾਦ ਦੇ ਰੂਪ ਵਿੱਚ ਇੱਕ ਲਿਫ਼ਾਫ਼ਾ ਦਿੰਦੇ ਹਨ, ਜਿਸ ਵਿੱਚ ਗੋਆ ਦੀਆਂ ਦੋ ਟਿਕਟਾਂ ਸਨ, ਉਹਨਾਂ ਲਈ ਹਨੀਮੂਨ ਪੈਕੇਜ। ਸਾਹਿਦ ਤੇ ਪਾਰੋ ਦੋਵੇਂ ਬਹੁਤ ਹੀ ਖੁਸ਼ ਸਨ। ਦੋਵੇਂ ਗੋਆ ਜਾਣ ਦੀ ਤਿਆਰੀ ਵਿੱਚ ਰੁੱਝ ਗਏ। ਪੈਕਿੰਗ ਕਰਨੀ ਸ਼ੁਰੂ ਕਰ ਦਿੱਤੀ। ਜ਼ਰੂਰੀ ਸਮਾਨ, ਆਪਣੇ ਕੱਪੜੇ ਤੇ ਸਫ਼ਰ ਲਈ ਲੋੜੀਂਦਾ ਸਮਾਨ। ਹੋਰ ਖਾਣ-ਪੀਣ ਦਾ ਸਮਾਨ ਵੀ ਰੱਖ ਲਿਆ। ਮਾਤਾ-ਪਿਤਾ ਨੇ ਆਪਣੇ ਬੱਚਿਆਂ ਨੂੰ ਅਸ਼ੀਰਵਾਦ ਦੇ ਕੇ ਗੋਆ ਲਈ ਰਵਾਨਾ ਕਰ ਦਿੱਤਾ। ਅਗਲੇ ਦਿਨ ਉਹ ਗੋਆ ਪਹੁੰਚ ਗਏ। ਹੋਟਲ ਰੂਮ 'ਚ ਵੜਦਿਆਂ ਹੀ ਦੋਵਾਂ ਦੇ ਮੂੰਹੋਂ ਇੱਕੋ ਗੱਲ ਨਿਕਲੀ, "ਕਿੰਨਾ ਖੂਬਸੂਰਤ ਰੂਮ।" ਬਾਹਰ ਗੋਆ ਦੀ ਬੀਚ ਨਜ਼ਰ ਆ ਰਹੀ ਸੀ। ਪਹਿਲੇ ਦਿਨ ਦੋਵਾਂ ਨੇ ਆਰਾਮ ਕੀਤਾ। ਅਗਲੇ ਦਿਨ ਘੁੰਮਣ ਲਈ ਬਾਹਰ ਚਲੇ ਗਏ। ਉਹਨਾਂ ਨੇ ਦੇਖਿਆ ਕਿ ਲੋਕੀ ਬੀਚ ਕੋਲ ਜੋੜੀਆਂ ਬਣਾ ਕੇ ਬੈਠੇ ਹਨ। ਵਾਤਾਵਰਨ ਹੀ ਅਜਿਹਾ ਸੀ, ਲੋਕ ਆਪਣੀ ਰੋਜ਼ਮੱਰਾ ਦੀ ਥਕਾਵੀਂ ਜ਼ਿੰਦਗੀ ਨੂੰ ਭੁੱਲ ਇੱਕ ਦੂਜੇ ਦੀ ਪਿਆਰ ਮੁਹੱਬਤ ਵਿੱਚ ਰੁੱਝੇ ਹੋਏ ਸਨ। ਬੀਚ 'ਤੇ ਉਹਨਾਂ ਨੇ ਵਾਟਰ ਐਡਵੈਂਚਰ ਦਾ ਖੂਬ ਆਨੰਦ ਲਿਆ। ਉਹਨਾਂ ਨੇ ਖੂਬ ਮਸਤੀ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਖਾਣਾ ਖਾਧਾ, ਜੋ ਕਿ ਬੇਹੱਦ ਲਜ਼ੀਜ਼ ਸੀ। ਸਾਰੀਆਂ ਚੀਜ਼ਾਂ ਨਾਰੀਅਲ ਤੋਂ ਬਣੀਆਂ ਹੋਈਆਂ ਸਨ, ਜਿਵੇਂ ਕਿ ਗੋਆਨਾ ਖਾਣਾ ਨਾਰੀਅਲ ਦੁੱਧ, ਕਰੀ ਤੇ ਚਾਵਲ ਆਦਿ ਤੋਂ ਬਣਿਆ ਹੋਇਆ ਸੀ। ਉਸ ਤੋਂ ਬਾਅਦ ਉਹ ਅੰਜੁਨਾ ਫਲੀਆਂ ਮਾਰਕੀਟ ਗਏ। ਉੱਥੇ ਉਹਨਾਂ ਨੇ ਆਪਣੇ ਮਾਤਾ-ਪਿਤਾ ਲਈ ਸ਼ਾਪਿੰਗ ਕੀਤੀ।
ਤੇ ਹੋਰ ਘਰੇਲੂ ਚੀਜ਼ਾਂ ਦੀ ਵੀ ਖਰੀਦ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਸਮਾਨ ਗੱਡੀ ਵਿੱਚ ਰੱਖ ਕੇ ਮਾਰਕੀਟ ਵਿੱਚ ਘੁੰਮਦੇ ਰਹੇ। ਰਾਤ ਹੋਣ 'ਤੇ ਉਹ ਬੀਚ ਦੀ ਸਭ ਤੋਂ ਮਸ਼ਹੂਰ ਜਗ੍ਹਾ 'ਤੇ ਗਏ। ਉਹ ਨਾਈਟ ਕਲੱਬ ਵੀ ਗਏ। ਉੱਥੇ ਉਹਨਾਂ ਨੇ ਖੂਬ ਮਸਤੀ ਕੀਤੀ, ਡਾਂਸ ਕੀਤਾ। ਕਾਫ਼ੀ ਰਾਤ ਤੱਕ ਆਨੰਦ ਮਾਣਦੇ ਦੋਵੇਂ ਆਪਣੇ ਰੂਮ ਵਿੱਚ ਚਲੇ ਗਏ। ਸਾਹਿਦ ਤੇ ਪਾਰੋ ਅਗਲੇ ਦਿਨ ਗੋਆ ਤੋਂ ਵਾਪਸ ਆ ਗਏ। ਘਰ ਪਹੁੰਚਣ 'ਤੇ ਉਹਨਾਂ ਨੇ ਆਪਣੇ ਮਾਤਾ-ਪਿਤਾ ਦਾ ਅਸ਼ੀਰਵਾਦ ਲਿਆ ਤੇ ਗੋਆ ਤੋਂ ਲਿਆਂਦੇ ਗਿਫ਼ਟ ਦਿੱਤੇ। ਸਾਹਿਦ ਦੀ ਮਾਤਾ ਨੇ ਪਾਰੋ ਨੂੰ ਕਿਹਾ। "ਪੁੱਤਰ ਜੀ, ਸਵੇਰੇ ਜਲਦੀ ਜਾਗ ਜਾਣਾ, ਤੁਹਾਨੂੰ ਚੌਂਕੇ ਚੜ੍ਹਾਉਣ ਦੀ ਰਸਮ ਕਰਨੀ ਹੈ। ਰਸੋਈ ਵਿੱਚ ਸਭ ਕੁਝ ਹੈ, ਕੱਲ੍ਹ ਸਵੇਰ ਦਾ ਖਾਣਾ ਤੁਸੀਂ ਤਿਆਰ ਕਰਨਾ ਹੈ। ਮੇਰੀ ਸੱਸ ਨੇ ਵੀ ਮੇਰੇ ਕੋਲੋਂ ਏਦਾਂ ਹੀ ਖਾਣਾ ਤਿਆਰ ਕਰਵਾਇਆ ਸੀ, ਕਿਸੇ ਨੇ ਤਿਆਰੀ ਕਰਨ ਵਿੱਚ ਕੋਈ ਮਦਦ ਨਹੀਂ ਕੀਤੀ ਸੀ।" "ਠੀਕ ਹੈ ਮਾਂ ਜੀ, ਕਿਸ ਨੂੰ ਕੀ ਪਸੰਦ ਹੈ ਇਹ ਦੱਸ ਦੇਵੋ।" ਪਾਰੋ ਨੇ ਖੁਸ਼ੀ ਦੇ ਲਹਿਜ਼ੇ ਵਿੱਚ ਕਿਹਾ, ਕਿਉਂਕਿ ਉਹ ਕੰਮ ਕਰਨ ਤੋਂ ਨਹੀਂ ਸੀ ਘਬਰਾਉਂਦੀ। ਮਾਤਾ ਜੀ ਨੇ ਪਹਿਲਾਂ ਹੀ ਲਿਸਟ ਤਿਆਰ ਕਰ ਰੱਖੀ ਸੀ। ਪਾਰੋ ਨੇ ਲਿਸਟ ਫੜ ਲਈ। ਖਾਣਾ ਖਾਣ ਤੋਂ ਬਾਅਦ ਸਾਰੇ ਆਪੋ-ਆਪਣੇ ਰੂਮ ਵਿੱਚ ਚਲੇ ਗਏ। ਪਾਰੋ ਸਵੇਰੇ ਚਾਰ ਵਜੇ ਹੀ ਜਾਗ ਗਈ। ਉਸ ਨੇ ਰਸੋਈ ਦੇ ਨਾਲ ਵਾਲੇ ਗਾਰਡਨ ਵਿੱਚ ਇੱਟਾਂ ਦਾ ਚੁੱਲ੍ਹਾ ਬਣਾ ਲਿਆ ਤੇ ਰਸੋਈ ਵਿੱਚੋਂ ਜ਼ਰੂਰੀ ਰਸਦ ਲੈ ਕੇ ਤਿਆਰੀ ਸ਼ੁਰੂ ਕਰ ਦਿੱਤੀ। ਪਹਿਲਾਂ ਉਸ ਨੇ ਖੋਇਆ ਪਾ ਕੇ ਖੀਰ ਬਣਾਈ। ਖੀਰ ਬਣਾਉਣ ਤੋਂ ਬਾਅਦ ਉਸ ਨੇ ਪਾਲਕ ਪਨੀਰ ਦੀ ਸਬਜ਼ੀ ਬਣਾਈ। ਚੁੱਲ੍ਹੇ 'ਤੇ ਬਣਾਉਣ ਕਰਕੇ ਪਾਲਕ ਬਿਲਕੁਲ ਮਲਾਈ ਦੀ ਤਰ੍ਹਾਂ ਘੁਲ ਗਿਆ। ਛੋਲਿਆਂ ਦੀ ਦਾਲ ਮੱਠੀ-ਮੱਠੀ ਅੱਗ 'ਤੇ ਹੋਰ ਵੀ ਵਧੀਆ ਬਣ ਗਈ ਅਤੇ ਚਟਨੀ ਵੀ ਕੁੱਟ ਲਈ, ਜਿਸ 'ਚ ਪਿਆਜ਼, ਹਰੀ ਮਿਰਚ ਤੇ ਟਮਾਟਰ ਤੇ ਲੋੜ ਅਨੁਸਾਰ ਪਾ ਕੇ ਥੋੜ੍ਹਾ ਜਿਹਾ ਗੁੜ ਵੀ ਦਿੱਤਾ। ਖੱਟੀ-ਮਿੱਠੀ ਚਟਨੀ ਦਾ ਲੁਤਫ਼ ਹੋਰ ਹੀ ਸੀ। ਸਧਾਰਨ ਤੇ ਥੋੜ੍ਹੀ ਜਿਹੀ ਪਾਣੀ ਹੱਥੀਆਂ ਰੋਟੀਆਂ ਬਣਾ ਲਈਆਂ। ਪਾਰੋ ਨੇ ਖਾਣਾ ਸਾਰਾ ਤਿਆਰ ਕਰ ਲਿਆ। ਖੀਰ ਠੰਡੀ ਹੋਣ ਤੋਂ ਬਾਅਦ ਪਾਰੋ ਨੇ ਰਸ ਭਰੀਆਂ, ਰਸਗੁੱਲੇ ਦਾ ਛੋਟਾ ਸਾਈਜ਼, ਵਿੱਚ ਪਾ ਦਿੱਤੀਆਂ। ਖਾਣਾ ਬਣਾਉਂਦੇ ਕਦੋਂ ਵਕਤ ਬੀਤ ਗਿਆ, ਪਤਾ ਹੀ ਨਾ ਲੱਗਾ। ਸਾਹਿਦ।
ਤੇ ਮਾਤਾ-ਪਿਤਾ ਨਹਾ-ਧੋ ਕੇ ਖਾਣੇ ਦੀ ਟੇਬਲ 'ਤੇ ਬੈਠੇ ਹੀ ਸੀ। ਪਾਰੋ ਨੇ ਖਾਣਾ ਪਰੋਸਣਾ ਸ਼ੁਰੂ ਕਰ ਦਿੱਤਾ ਤੇ ਪਾਰੋ ਨੇ ਬੜੇ ਪਿਆਰ ਨਾਲ ਨਿਮਰਤਾ ਸਹਿਤ ਕਿਹਾ, "ਮਾਂ ਜੀ, ਮਾਫ਼ ਕਰਨਾ, ਮੈਂ ਤੁਹਾਡੀ ਸੂਚੀ ਵਿੱਚੋਂ ਕੁਝ ਵੀ ਨਹੀਂ ਬਣਾਇਆ, ਪਰ ਜੋ ਵੀ ਬਣਾਇਐ ਬੜੀ ਰੀਝ ਤੇ ਰੂਹ ਨਾਲ ਬਣਾਇਐ। ਇਹ ਖਾਣਾ ਖਾ ਕੇ ਦੱਸੋ ਕਿ ਕਿੱਦਾਂ ਦਾ ਬਣਿਆ?" ਸਾਹਿਦ ਤੇ ਮਾਤਾ-ਪਿਤਾ ਜੀ ਨੇ ਜਦੋਂ ਖਾਣਾ ਖਾਧਾ ਤਾਂ ਅਸ਼-ਅਸ਼ ਕਰ ਉੱਠੇ ਤੇ ਉਂਗਲਾਂ ਹੀ ਚੱਟਦੇ ਰਹਿ ਗਏ। ਮਾਤਾ ਨੇ ਕਿਹਾ, "ਮੈਨੂੰ ਬਹੁਤ ਸਾਲ ਹੋ ਗਏ, ਮੈਂ ਖਾਣਾ ਤਾਂ ਬਹੁਤ ਵਧੀਆ ਬਣਾ ਲੈਂਦੀ ਹਾਂ, ਪਰ ਇਸ ਖਾਣੇ ਦੀ ਸੁਗੰਧ ਬੇਹੱਦ ਲਜ਼ੀਜ਼ ਹੈ। ਕੀ ਪਾਇਆ ਹੈ ਇਸ ਵਿੱਚ?" ਇਸ ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ। ਕਹਾਣੀ ਨੂੰ ਪੂਰਾ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ। ਕਹਾਣੀ ਦਾ ਅਗਲਾ ਭਾਗ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।